ਦੇਖੋ ਅੱਜ ਆ ਮੇਰਾ ਲਹਿਰੇ ਚ 25ਵਾਂ ਪ੍ਰੋਗਰਾਮ ਹੈ ਲਾਸਟ ਮੈਂ ਖਾਈ ਪਿੰਡ ਤੋਂ ਸ਼ੁਰੂ ਕੀਤਾ ਸੀ ਲੇਲ ਕਲਾ ਲੇਲ ਖੁਰਦ ਸਾਰੇ ਪਿੰਡਾਂ ਚ ਹੁੰਦਾ ਹੋਇਆ 25ਵਾਂ ਪ੍ਰੋਗਰਾਮ ਹੈ ਦੁਬਾਰਾ ਕਿ ਲਹਿਰੇ ਜਿਹੜਾ ਕੀਤਾ ਤੇ 25 ਪਿੰਡਾਂ ਚ ਕਈ ਪਿੰਡਾਂ ਚ ਦੋ ਦੋ ਜਗ੍ਹਾ ਪ੍ਰੋਗਰਾਮ ਸੀ ਇੱਕ ਇੱਕ ਪਿੰਡ ਚ ਦੋ ਦੋ ਜਗ੍ਹਾ ਵੀ ਤੋਲਿਆ ਤਾਂ ਤੁਸੀਂ ਹਿਸਾਬ ਲਾ ਲਓ ਵੀ ਮੈਨੂੰ ਲੱਗਦਾ ਵੀ 35 ਤੋਂ 40 ਪ੍ਰੋਗਰਾਮ ਜਿਹੜੇ ਆ ਅੱਜ ਮੈਂ ਤੇ ਐਮਐਲਏ ਸਾਹਿਬ ਜਿਹੜੇ ਉਹ ਕਰਕੇ ਆਇਆ ਤੇ ਬਹੁਤ ਵਧੀਆ ਰਿਸਪੌਂਸ ਸੀ ਸਾਰੇ ਵਰਕਰ ਪੂਰੇ ਚਾਰਜ ਨੇ ਤੇ ਮੈਨੂੰ ਲੱਗਦਾ ਵੀ ਜਿੰਨੀ ਲੀਡ ਗੋਲਸਾਹਬ ਦੀ ਆਈ ਸੀ ਉਹ ਲੀਡ ਦਾ ਰਿਕਾਰਡ ਵੀ ਲੈ ਰਿਆ ਰਿਆ ਕੀ ਤੋੜਨਗੇ ਕਿਉਂਕਿ ਪ੍ਰਤਾਪ ਸਿੰਘ ਬਾਜਵਾ ਨੂੰ ਪਤਾ ਹੈ ਕਿ ਪੰਜਾਬ ਚ ਕਾਂਗਰਸ ਜਿੱਤ ਨਹੀਂ ਰਹੀ ਐਸੇ ਕਰਕੇ ਇਦਾਂ ਦੇ ਜਿਹੜੇ ਬਿਆਨ ਬਾਜੀ ਆ ਉਹ ਸਿਰਫ ਬੀਜੇਪੀ ਦੇ ਕਹਿਣ ਤੇ ਦੇ ਰਿਆ ਤਾਂ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਬੋਟ ਹੈ ਉਹ ਖਰਾਬ ਹੋਵੇ ਜਿਹੜੀ ਬੀਜੇਪੀ ਦੀ ਵਿਰੋਧੀ ਬੋਟ ਹੈ ਉਹ ਖਰਾਬ ਹੋਵੇ ਤਾਂ ਕਿ ਕਾਂਗਰਸ ਜਿੰਨਾ ਨਹੀਂ ਉਹਨਾਂ ਨੂੰ ਵੋਟ ਪਾ ਕੇ ਵੀ ਆਮ ਆਦਮੀ ਪਾਰਟੀ ਨੂੰ ਕਿਸੇ ਤਰ੍ਹਾਂ ਰੋਕ ਲਈਏ ਅੱਜ ਪ੍ਰਤਾਪ ਸਿੰਘ ਬਾਜਬਾ ਜੋ ਬਿਆਨਬਾਜ਼ੀ ਕਰ ਰਹੇ ਆ ਉਹ ਸਿਰਫ ਬੀਜੇਪੀ ਦੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਦੇ ਕਹਿਣ ਤੇ ਜਿਹੜੀ ਬਿਆਨਬਾਜ਼ੀ ਕਰ ਰਹੇ ਆ ਇਹ ਸਾਰਾ ਜਿਹੜਾ ਦੇਸ਼ ਹੈ ਸਾਰਾ ਪੰਜਾਬ ਹੈ ਜਿਹੜਾ ਉਹ ਜਾਣਦਾ 100% ਮੈਂ ਕਿਹਾ ਜੀ ਵੀ ਉਹ ਪਹਿਲਾਂ ਵੀ ਬੀਜੇਪੀ ਦੇ ਛਾਰਾਂ ਦੇ ਜਿਹੜਾ ਕੰਮ ਹੈ ਉਹ ਕਰਦੇ ਰਹੇ ਆ ਤੇ ਅੱਜ ਵੀ ਬੀਜੇਪੀ ਦੇ ਛਾਰਾਂ ਦੇ ਕੰਮ ਕਰ ਰਹੇ ਆ ਕੋਈ ਮੁਕਾਬਲਾ ਨਹੀਂ ਜੀ ਇਹਨਾਂ ਦਾ ਮੁਕਾਬਲਾ ਦੂਜੇ ਨੰਬਰ ਤੇ ਕਹਿਣਾ ਆਉਂਦਾ ਆਮ ਆਦਮੀ ਪਾਰਟੀ 100% ਪਹਿਲੇ ਨੰਬਰ ਤੇ ਆਉਗੀ